ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪਿੰਡ ਪੋਮਾ ਵਿਖੇ ਨਸ਼ਾ ਤਸਕਰ ਵੱਲੋਂ ਕੀਤੀ ਨਾਜਾਇਜ਼ ਉਸਾਰੀ ਤੇ ਫੇਰਿਆ ਬੁਲਡੋਜ਼ ਨਸ਼ਾ ਤਸਕਰ ਉਸ ਦੀ ਪਤਨੀ ਅਤੇ ਉਸ ਦੇ ਦੋ ਪਰਾਵਾ ਤੇ ਵੀ ਐਨਡੀਪੀਐਸ ਤਹਿਤ ਮੁਕਦਮੇ ਦਰਜ ਹਨ ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਐਸਪੀ ਸਹੋਤਾ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਅੱਜ ਬਟਾਲਾ ਪੁਲਿਸ ਨੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਪੋਮਾ ਵਿਖੇ ਨਸ਼ਾ ਤਸਕਰ ਅਮਰਿਤਪਾਲ ਸਿੰਘ ਪੁੱਤਰ ਕਸ਼ਮੀਰ ਸਿੰਘ ਵੱਲੋਂ ਪੰਚਾਇਤੀ ਜਗ੍ਹਾ ਤੇ ਕੀਤੀ ਗਈ ਨਾਜਾਇਜ਼ ਉਸਾਰੀ ਨੂੰ ਜੀਸੀਬੀ ਮਸ਼ੀਨ ਲਗਾ ਕੇ ਹਟਾ ਦਿੱਤਾ ਇਸ ਮੌਕੇ ਗੁਰਪ੍ਰਤਾਪ ਸਿੰਘ ਸਹੋਤਾ ਐਸਪੀ ਡੀ ਬਟਾਲਾ ਹਰੀਸ਼ ਬਹਿਲ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਨਾਇਬ ਤਹਿਸੀਲਦਾਰ ਵਿਨੋਦ ਮਹਿਤਾ ਬीडीपीओ ਨਰਿੰਦਰ ਸਿੰਘ ਹੈਰਾ ਸੁਖਵਿੰਦਰ ਸਿੰਘ ਐਸਐਚਓ ਸ਼੍ਰੀ ਹਰਗੋਬ ਗੁਰਮੀਤ ਸਿੰਘ ਐਸਐਚਓ ਕਾਦਿਆ ਹਰਮੀਤ ਸਿੰਘ ਐਸਐਚਓ ਰੰਗੜ ਨੰਗਲ ਸਮੇਤ ਪੁਲਿਸ ਫੋਰਸ ਮੌਜੂਦ ਸਨ ਇਸ ਮੌਕੇ ਡੇਲੀ ਟਾਈਮਜ਼ ਨਿਊ ਪੰਜਾਬ ਨਾਲ ਗੱਲ ਕਰਦੇ ਗੁਰਪ੍ਰਤਾਪ ਸਿੰਘ ਸਹੋਤਾ ਐਸਪੀਡੀ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਦੀ ਅਗਵਾਈ ਹੇਠ ਸੂਬੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਸੀ ਜਿਸ ਤਹਿਤ ਨਸ਼ਾ ਤਸਕਰਾ ਅਤੇ ਨਸ਼ਿਆਂ ਦਾ ਕਾਰੋਬਾਰ ਕਰਨ ਵਾਲਿਆਂ ਵਿਰੁੱਧ ਸੈਂਤਰੋਖ ਅਪਣਾਇਆ ਗਿਆ ਹੈ ਦਾ ਨਸਾ ਤਸਕਰ ਦਾ ਘਟਾਇਆ ਜਾ ਰਿਹਾ ਇਹਦੇ ਸਬੰਧ ਵਿੱਚ ਤੁਸੀਂ ਕੀ ਕਹਿਣਗੇ ਅ ਅੱਜ ਅਸੀਂ ਆਪਣੇ ਮਾਨਜੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਦੀ ਹੁਕਮ ਅਨੁਸਾਰ ਹੋ ਰਿਹਾ ਚਿੱਤਰ ਪਹੁੰਚੇ ਸੀਗੇ ਜਿਸ ਤੋਂ ਪਤਾ ਲੱਗਿਆ ਜਿਹੜੇ ਨਕਸ਼ਾ ਤਸਕਰ ਹੈਗੇ ਨੇ ਇਹਨਾਂ ਦਾ ਜਿਹੜਾ ਘਰ ਹੈ ਉਹ ਪੰਚਾਇਤ ਦੇ ਰਕਵੇ ਵਿੱਚ ਬਰਿਆ ਹੋਇਆ ਹੈ ਅਤੇ ਇਹਨਾਂ ਦੀ ਮਾਲਕੀ ਨਹੀਂ ਹੈਗੀ ਹੈ ਇਸ ਕਰਕੇ ਪੁਲਿਸ ਫੋਰਸ ਵੀ ਆਪਣਾ ਪਹਿਲਾ ਕੰਮ ਕਰ ਗਈ ਜੋ ਉਹਨਾਂ ਕਰਨਾ ਸੀਗਾ ਠੀਕ ਹੈ ਪੁਲਿਸ ਨੇ ਵੀ ਆਪਣਾ ਐਕਸ਼ਨ ਕੀਤਾ ਹੈਗਾ ਇਹਦੇ ਵਿੱਚ ਤੇ ਬਾਕੀ ਜਿਵੇਂ ਮਾਨਜੋਗ ਆਟੋਮੈਟਿਕ ਆ ਵੀ ਆ ਦਿੱਤਾ ਹੈ ਜੀ ਨੇ ਉਹਦੇ ਸਾਬ ਨਾਲ ਸਰਕਾਰ ਤੋਂ ਜੋ ਵੀ ਆਰਡਰ ਦਿੰਦੀ ਆ ਉਹਦੇ ਸਾਬ ਨਾਲ ਅਸੀਂ ਕਰਕੇ ਉਹ ਵੀ ਕਰਦੇ ਹਾਂ ਡਿਮੋਲਿਸ਼ਨ ਚੱਲ ਰਿਹਾ ਹੈ। আচ্ছা ਹਾਂਜੀ ਸਰ ਜਿਹੜੇ ਅੱਜ ਇਹ ਨਸ਼ਾ ਤਸਕਰ ਦੀ ਤੁਸੀਂ ਜਿਹੜੀ ਬਿਲਡਿੰਗ ਹਟਾ ਰਹੇ ਇਹ ਸੰਬੰਧ ਵਿੱਚ ਕੀ ਕਹਿੰਦੇ ਜੀ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਵੱਲੋਂ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਇੱਕ ਜਿਹੜੀ ਬਹੁਤ ਵੱਡੀ ਜੰਗ ਛੜੀ ਹੋਈ ਹੈ ਉਹ ਬਹੁਤ ਹੀ ਸਚੇਡੇ ਢੰਗ ਦੇ ਨਾਲ ਜਿਹੜੀ ਹੈ ਬਟਾਲਾ ਜਿਹੜਾ ਦੇ ਵਿੱਚ ਵੀ ਚਲਾਈ ਜਾ ਰਹੀ ਹੈ ਤੇ ਉਹਦੇ ਤਹਿਤ ਬਹੁਤ ਜਿਹੜੇ ਨਸ਼ਾ ਤਸਕਰ ਨੇ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਲ੍ਹਾਂ ਦੇ ਵਿੱਚ ਭੇਜਿਆ ਹੈ ਤੇ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜਿਹੜੀ ਕਿ ਤਸਦੀਦਾਰ ਸਾਹਿਬ ਵੱਲੋਂ ਅ ਸ਼੍ਰੀ ਹਰਗੋਬਿੰਦਪੁਰ ਵੱਲੋਂ ਮਿਲੀ ਸੀਗੀ ਕਿ ਇੱਥੇ ਅਮਰਿਤਪਾਲ ਸਿੰਘ son of ਕਸ਼ਮੀਰ ਸਿੰਘ ਹੈ ਥਾਣਾ ਵਿਲੇਜ ਭੋਮਾ ਥਾਣਾ ਕਮਾਨ ਇਹਨੇ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜਾ ਆਪਣੀ ਨਜਾਇਜ਼ ਉਸਾਰੀ ਕਰਕੇ ਘਰ ਬਣਾਇਆ ਹੋਇਆ ਹੈ ਜ਼ਿਕਰਯੋਗ ਇਹ ਹੈ ਕਿ ਇਹ ਜਿਹੜਾ ਅਮਰਿਤਪਾਲ ਹੈ ਇਹਦੇ ਉੱਤੇ ਤਿੰਨ ਐਨਡੀਪੀਐਸ ਦੇ ਮਾਮਕਾ ਦੇ ਤੇ ਇਸ ਤੋਂ ਇਲਾਵਾ ਕਤਲ ਅਟੈਂਪਟ ਟੂ ਮਰਡਰ ਹੋਰ ਚੋਰੀ ਡਕੈਤੀ ਦੇ ਮਾਮਲੇ ਦਰਜ ਨੇ ਇਹਦੇ ਨਾਲ ਹੀ ਇਹਦੇ ਵਾਈਫ ਦੇ ਉੱਤੇ ਵੀ ਐਨਡੀਪੀਐਸ ਦਾ ਮਾਮਲਾ ਦਰਜ ਹੈ ਇਹਦੇ ਦੋ ਭਰਾ ਨੇ ਉਹਨਾਂ ਦੇ ਉੱਤੇ ਵੀ ਐਨਡੀਪੀਐਸ ਦੇ ਮਾਮਲੇ ਦਰਜ ਨੇ ਇਸ ਪਰਿਵਾਰ ਦੇ ਤਿੰਨ ਜਿਹੜਾ ਅਮਰਿਤਪਾਲ ਉਹਦੀ ਵਾਈਫ ਤੇ ਇੱਕ ਭਰਾ ਇਸ ਟਾਈਮ ਤੇ ਸੈਂਟਰਲ ਜੇਲ ਗੁਰਦਾਸਪੁਰ ਦੇ ਵਿੱਚ ਬੰਦ ਨੇ ਤੇ ਇੱਕ ਭਰਾ ਜਿਹੜਾ ਪਗੋੜਾ ਹੈ ਇਹ ਸਾਰੇ ਹੀ ਜਿਹੜਾ ਇਹ ਪਰਿਵਾਰ ਹੈ ਕ੍ਰਾਈਮਨਲ ਵਿਰਤੀ ਦਾ ਪਰਿਵਾਰ ਹੈ ਜਿਹੜਾ ਐਨਡੀਪੀਐਸ ਦੀ ਰੀਚ ਵਿੱਚ ਇਨਵੋਲਡ ਸੀਗਾ ਜਦੋਂ ਅੱਜ ਸਾਨੂੰ ਇਨਫਾਰਮੇਸ਼ਨ ਮਿਲੀ ਜਿਹੜੀ ਤਹਿਸੀਲਦਾਰ ਸਾਹਿਬ ਨੇ ਤੇ ਬੀਡੀਪੀਓ ਸਾਹਿਬ ਨੇ ਸਾਨੂੰ ਇਹ ਪੁਲਿਸ ਏਮਦਾਦ ਮੰਗੀ ਕਿ ਜਿਹੜੀ ਇਹਨਾਂ ਨੇ ਨਜਾਇਜ਼ ਤੌਰ ਤੇ ਪੰਚਾਇਤੀ ਜਗ੍ਹਾ ਦੇ ਉੱਤੇ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਤੇ ਉਹਦੀ ਜਿਹੜੀ ਉਹ ਸਾਰੀ ਹੈ ਉਹਨੂੰ ਢਾਉਣਾ ਤੇ ਅਸੀਂ ਸਾਰੀ ਫੋਰਸ ਲੈ ਕੇ ਨਾਲ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਉਹਨਾਂ ਦੇ ਐਸਐਚਓ ਸਾਰੇ ਇੱਥੇ ਆਏ ਆ ਤੇ ਇਹ ਜਿਹੜੀ ਨਜਾਇਜ਼ ਉਸਾਰੀ ਉਹਨੂੰ ਢਾਇਆ ਗਿਆ ਹੈ ਸਰ ਕਿਹੜੇ ਕਿਹੜੇ ਥਾਣਿਆਂ 'ਚ ਪਰਚੇ ਦਰਜ ਹੈ ਜੀ ਇਹਦੇ ਵੱਖ-ਵੱਖ ਥਾਣਿਆਂ ਦੇ ਵਿੱਚ ਪਰਚੇ ਦਰਜ ਨੇ ਇੱਥੇ ਬਟਾਲੇ ਦੇ ਜਿਹੜੀ ਸੇ ਹਰਗੁੰਦਪੁਰ ਸਬਡਿਵੀਜ਼ਨ ਉਹਦੇ ਵਿੱਚ ਵੀ ਦਰਜ ਨੇ ਬਾਕੀ ਥਾਣਿਆਂ 'ਚ ਵੀ ਨਹੀਂ ਅੰਮ੍ਰਿਤਸਰ ਵਿੱਚ ਵੀ ਇਹਦੇ ਮੁਕਦਮੇ ਦਰਜ ਨੇ ਲੇਟੈਸਟ ਮੁਕਦਮਾ ਜਿਹੜਾ ਦਰਜ ਹੋਇਆ ਉਹਦੇ ਵਿੱਚ ਇਹਦੀ ਵਾਈਫ ਗ੍ਰਫਤਾਰ ਹੋਈ ਜਿਹੜੀ ਮੈਂ ਦੱਸਿਆ ਉਹਦੇ ਵਿੱਚ ਕੋ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਰਿਕਵਰੀ ਹੋਈ ਸੀਗੀ ਤੇ ਇਹ ਜੇਲ੍ਹ ਦੇ ਵਿੱਚ ਬੈਠਾ ਸੀ ਉਹਨੇ ਜਿਹੜਾ ਇਹ ਸਾਰਾ ਨੈਟਵਰਕ ਚਲਾ ਰਿਆ ਸੀਗਾ ਸੋ ਉਹਦੇ ਵਿੱਚ ਇਹਨੂੰ ਵੀ ਬਾਅਦ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਫਿਰ ਤੋਂ ਅਰ ਸਰ ਜਿਹੜੇ ਨਸ਼ਾ ਤਸਕਰ ਜਿਹੜੇ ਆ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜਿਹੜਾ ਨਸ਼ਾ ਤਸਕਰਾਂ ਨੂੰ ਸਿੱਧਾ ਸਿੱਧਾ ਮੈਸੇਜ ਹੈ ਜੀ ਇਹ ਜਿਹੜੀ ਇੱਕ ਜੰਗ ਬਾਣੀਓ ਸੀਐਮ ਪੰਜਾਬ ਵੱਲੋਂ ਜਾਰੀ ਕੀਤੀ ਗਈ ਹੈ ਸ਼ੁਰੂ ਕੀਤੀ ਗਈ ਹੈ ਇਹ ਬਹੁਤ ਹੀ ਇੱਕ ਸਾਰੇ ਪੰਜਾਬ ਨੇ ਇਕਜੁੱਟ ਹੋ ਕੇ ਪੰਜਾਬ ਪੁਲਿਸ ਨੇ ਇਕਜੁੱਟ ਹੋ ਕੇ ਇਸ ਜੰਗ ਨੂੰ ਲੜ ਰਹੇ ਆ ਤੇ ਇਹਦੇ ਵਿੱਚ ਕਾਮਯਾਬੀ ਪਾ ਰਹੇ ਆ ਸੋ ਨਸ਼ਾ ਤਸਕਰਾਂ ਨੂੰ ਸਿੱਧਾ ਸਿੱਧਾ ਮੈਸੇਜ ਹੈ ਕਿ ਇਹ ਜਿਹੜਾ ਕੰਮ ਹੈਗਾ ਇਹਨੂੰ ਛੱਡ ਦਿਓ ਨਹੀਂ ਤਾਂ ਤੁਹਾਨੂੰ ਪੰਜਾਬ ਪੁਲਿਸ ਅਤੇ ਜਿਹੜੀ ਪੰਜਾਬ ਸਰਕਾਰ ਹੈ ਕੋਈ ਵੀ ਇਹਨਾਂ ਨੂੰ ਬਖਸ਼ੇਗੀ ਨਹੀਂ ਓਕੇ ਥੈਂਕ ਯੂ ਸਰ